ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਣਾ ਵਾ ਗੁਰਦੁਆਰਾ ਕੁੰਮਾ ਮਾਸਕੀ, ਜਿੱਥੇ ਕਿ ਅੱਜ ਛੰਨ ਬਣੀ ਹੋਈ, ਜਿੱਥੇ Chote sahibzade ਤੇ ਮਾਤਾ ਗੁਜਰੀ ਜੀ ਵਿਛੋੜਾ ਪੈਣ ਤੋਂ ਬਾਅਦ ਰਾਤ ਟਿਕੇ ਸੀ। ਤੇ ਤੁਹਾਨੂੰ ਅੱਜ ਉੱਥੇ ਦਿਖਾਵਾਂਗੇ ਅਸੀਂ। ਬਾਕੀ ਜੁੜੇ ਰਹੋ ਸਾਡੇ ਨਾਲ ਪੇਜ ਨਾਲ। ਤੇ ਅੱਜ ਹੈਗੀ ਹੈ ਇੱਕੀ ਦਸੰਬਰ, ਸੱਤ ਪੋਹ ਆ, ਤੇ ਅੱਜ ਦੇ ਦਿਨ ਵਿਛੋੜਾ ਪਿਆ ਸੀ ਤੇ ਅੱਜ ਦੇ ਅੱਜ ਦੇ ਦਿਨ ਹੀ ਕੁੰਮਾ ਮਾਸਕੀ ਦੀ ਛੰਨ ਵਿੱਚ Chote sahibzade ਤੇ ਮਾਤਾ ਗੁਜਰੀ ਜੀ ਆ ਕੇ ਠਹਿਰੇ ਸੀ। ਬਾਕੀ ਤੁਹਾਨੂੰ ਦਿਖਾਉਂਦੇ ਆ ਜਾ ਕੇ। ਲਓ ਜੀ, ਆਹ ਰਸਤਾ ਜਾਂਦਾ ਵਾ ਗੁਰਦੁਆਰਾ ਸ਼੍ਰੀ ਕੁੰਮਾ ਮਾਸਕੀ ਨੂੰ, ਇੱਧਰ ਨੂੰ ਜਾਂਦਾ ਵਾ। ਤੇ ਆਹ ਹੈਗਾ ਰੋਪੜ ਵਾਲਾ ਪੁਲ, ਤੇ ਇੱਧਰੋਂ ਰੋਪੜ ਚ ਆਈਦਾ ਵਾ ਤੇ ਇੱਧਰ ਨੂੰ ਜਾਂਦਾ ਬਾਹਰ ਹੈੱਡ ਵੱਲ ਨੂੰ ਰਸਤਾ। ਤੇ ਰਸਤੇ ਪੁਲ ਦੇ ਨਾਲ ਤੋਂ ਇੱਧਰ ਨੂੰ ਇੱਕ ਮੋੜ ਜਾਂਦਾ ਵਾ ਤੇ ਇੱਧਰ ਨੂੰ ਜਾਣਾ ਵਾ ਅਸੀਂ ਕੁੰਮਾ ਮਾਸਕੀ ਦੇ ਚੱਕ। ਲਓ ਜੀ, ਕੁੰਮਾ ਮਾਸਕੀ ਨੂੰ ਜਾਂਦਿਆਂ ਰਸਤੇ ਦੇ ਵਿੱਚ ਅਜਿਹਾ ਜੰਗਲ ਆਉਂਦਾ ਹੈ ਪੂਰਾ। ਹਾਂਜੀ, ਜੰਗਲ ਜੰਗਲੀ ਜਿਹਾ ਇਲਾਕਾ ਆਉਂਦਾ ਵਾ। ਆਹ ਦੇਖੋ, ਸੜਕਾਂ ਵੀ ਬਣ ਰਹੀਆਂ, ਵੱਡੀਆਂ ਹੋ ਰਹੀਆਂ ਸੜਕਾਂ।
ਅਸੀਂ ਜੇ ਉਸ ਤੋਂ ਵੀ ਜਾ ਸਕਦੇ ਆ।
ਲਓ ਜੀ, ਰਸਤੇ ਦੇ ਵਿੱਚ ਲੰਗਰ ਲੱਗੇ ਹੋਏ ਵਾ। ਲਓ ਜੀ, ਆਹ ਹੈਗਾ ਵਾ ਸਤਲੁਜ ਦਰਿਆ ਤੇ ਆਪਾਂ ਇਹਦੇ ਨਾਲ ਨਾਲ ਕੰਢੇ ਕੰਢੇ ਜਾਣਾ ਵਾ। ਤੇ ਦੇਖੋ, ਕੰਢੇ ਤੇ ਬਿਲਕੁਲ ਹੀ ਸਤਲੁਜ ਦੇ, ਇਹ ਸਾਰਾ ਸਤਲੁਜ ਦਰਿਆ ਵਾ ਜਿਹੜਾ ਕਿ ਜਾ ਰਿਹਾ ਵਾ। ਸਤਲੁਜ ਦੇ ਕੰਢੇ ਕੰਢੇ ਜਾਣਾ ਵਾ। ਤੇ ਪਿੰਡ ਦਾ ਨਾਮ ਹੈਗਾ ਵਾ ਚੱਕ ਢੇਰਾ, ਜਿੱਥੇ ਕਿ ਕੁੰਮਾ ਮਾਸ਼ਕੀ ਜੀ ਦਾ ਛੰਨ ਵਾ। ਤੇ ਆਹ ਦੇਖੋ ਸਾਹਮਣੇ ਚੱਕ ਢੇਰਾ, ਇੱਥੋਂ ਛੇ ਕਿਲੋਮੀਟਰ ਦੂਰੀ ਤੇ ਆ। ਬਾਕੀ ਜੇ ਨਹੀਂ ਪਤਾ ਲੱਗਦਾ ਹੁੰਦਾ, ਫਿਰ ਉਦੋਂ ਅਸੀਂ ਮੈਪ ਮੂਪ ਲਾਵਾਂਗੇ ਤੇ ਮੈਪ ਦੇ ਸਹਾਰੇ ਵੀ ਜਾ ਸਕਦੇ ਅਸੀਂ। ਲਓ ਜੀ, ਭੀੜ ਵੀ ਹੋਣ ਲੱਗ ਗਈ ਹੁਣ। ਤੁਹਾਨੂੰ ਰਾਹ 'ਚ ਗਵਾਚਣ ਦੀ ਕੋਈ ਲੋੜ ਨਹੀਂ ਹੈਗੀ। ਹਰ ਜਗ੍ਹਾ ਤੇ, ਹਰ ਮੋੜ ਤੇ ਆਹ ਬੋਰਡ ਲੱਗੇ ਹੁੰਦੇ ਆ ਜਿਹੜੇ ਸਫਰ ਸ਼ਹਾਦਤ ਕੁੰਮਾ ਮਾਸ਼ਕੀ ਜੀ, ਇਹ ਤੁਹਾਨੂੰ ਆਪਣੇ ਆਪ ਬੋਰਡ ਪਹੁੰਚਾ ਦੇਣਗੇ। ਲਓ ਜੀ, ਅਸੀਂ ਕੁੰਮਾ ਮਾਸਕੀ ਪਹੁੰਚ ਚੁੱਕੇ ਹਾਂ। ਲਓ ਜੀ, ਕੁੰਮਾ ਮਾਸਕੀ ਅਸੀਂ ਪਹੁੰਚ ਚੁੱਕੇ ਹਾਂ। ਆਹ ਕਾਰ ਕਾਰਾਂ ਦੀ ਪਾਰਕਿੰਗ ਆ ਤੇ ਉਹ ਸਾਹਮਣੇ ਗੁਰੂ ਘਰ ਆ।
ਲਓ ਜੀ, ਅਸੀਂ Kuma maski ਪਹੁੰਚ ਚੁੱਕੇ ਆ। ਸਮਾਗਮ ਚੱਲ ਰਿਹਾ ਵਾ ਤੇ ਸਾਹਮਣੇ ਗੁਰਦੁਆਰਾ ਵਾ। ਲਓ ਜੀ, ਸਮਾਗਮ ਚੱਲ ਰਿਹਾ ਵਾ। ਲਓ ਜੀ, ਅਸੀਂ ਪਹੁੰਚ ਚੁੱਕੇ Chann ਬਾਬਾ Kuma maski ji. ਲਓ ਜੀ, ਲਾਈਨ ਵਿੱਚ ਲੰਗਰ ਹੀ ਲੱਗੇ ਹੋਏ ਸਾਰੇ। ਸਾਹਮਣੇ। ਹਾਂਜੀ, ਕੁੰਮਾ ਮਾਸਕੀ ਗੁਰਦੁਆਰਾ ਦਰਸ਼ਨ ਕਰਨ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਗੁਰਦੁਆਰਾ ਵਿਛੋੜਾ ਸਾਹਿਬ। ਲਓ ਜੀ, ਆਪਾਂ ਨਹਿਰ ਦੇ ਕੰਢੇ ਕੰਢੇ ਤੇ ਜਾ ਰਹੇ ਹਾਂ ਗੁਰਦੁਆਰਾ ਵਿਛੋੜਾ ਸਾਹਿਬ ਤੇ ਗੁਰਦੁਆਰੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ। ਆਹ ਦੇਖੋ ਜੀ, ਚੈੱਕ ਕਰੋ, ਆਹ ਇੱਧਰੋਂ ਲਾਈਨ ਖਾਲੀ ਆ, ਨਹਿਰ ਖਾਲੀ ਆ ਇੱਧਰੋਂ ਜੀ, ਤੇ ਆਹ ਉੱਪਰ ਨਹਿਰ ਚੱਲ ਰਹੀ ਆ ਤੇ ਉੱਧਰ ਪਰਲੀ ਸਾਈਡ ਨਹਿਰ ਫੇਰ ਖਾਲੀ ਹੋਈ, ਉੱਪਰ ਉੱਪਰ ਜਾਂਦੀ ਆ ਨਹਿਰ। ਲਓ ਜੀ, ਗੁਰਦੁਆਰਾ ਅਸੀਂ ਆ ਚੁੱਕੇ ਆ ਪਰਿਵਾਰ ਵਿਛੋੜਾ ਸਾਹਿਬ। ਸਾਹਮਣੇ ਗੁਰਦੁਆਰਾ ਦਿਖਦਾ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋ। ਇਹ ਹੈਗਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਕਿ Guru Gobind Singh ji ਮਹਾਰਾਜ ਦਾ ਸਾਰਾ ਪਰਿਵਾਰ ਵਿਛੜ ਚੁੱਕਿਆ ਸੀ।
ਲਓ ਜੀ, ਹੁਣ ਅਸੀਂ Kuma maski ਤੇ ਬਾਬ- ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ Chamkaur sahib. Chamkaur sahib ਪਤਾ ਸਭਾ ਭਰੀ ਹੋਈ ਆ ਪੂਰੀ, ਤੇ Chamkaur sahib ਅਸੀਂ ਜਾਵਾਂਗੇ ਹੁਣ ਤੇ ਉੱਥੇ ਦਸ ਗਿਆਰਾਂ ਵਜੇ ਤੱਕ ਅਸੀਂ ਦਰਸ਼ਨ ਮੇਲਾ ਕਰਕੇ ਵਾਪਸ ਮੁੜ ਆਵਾਂਗੇ ਜੀ। ਲਓ ਜੀ, ਰੋਪੜ ਬਾਈਪਾਸ ਤੋਂ Chamkaur sahib ਵੱਲ ਨੂੰ ਇੱਧਰ ਨੂੰ ਅਸੀਂ ਚੱਲੇ ਹਾਂ, ਇੱਥੇ ਮੋੜ ਆਉਣ ਵਾਲਾ ਵਾ। ਲਓ ਜੀ, ਅਸੀਂ Chamkaur sahib ਪਹੁੰਚ ਚੁੱਕੇ ਹਾਂ ਤੇ ਦੁਕਾਨਾਂ ਲੱਗੀਆਂ ਹੋਈਆਂ ਵਾ ਤੇ ਰੌਣਕ ਵੀ ਪੂਰੀ ਆ। ਤੇ ਹੁਣ ਅਸੀਂ ਪਹਿਲਾਂ ਗੁਰੂ ਘਰ ਮੱਥਾ ਟੇਕਣ ਜਾਣਾ ਵਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਦਰਸ਼ਨ ਗੁਰੂ ਘਰ ਦੇ। ਲਓ ਜੀ, ਆ ਸਿੱਧਾ ਰਸਤਾ ਜਾਂਦਾ ਵਾ Chamkaur sahib ਨੂੰ। ਤੇ Chamkaur sahib ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਾ ਕੇ। ਲਓ ਜੀ, ਸਾਹਮਣੇ ਹੈਗਾ Chamkaur sahib.
ਵੀਹ ਸੌ ਛੱਬੀ ਦਾ ਬਾਈ ਦਸੰਬਰ ਨੂੰ ਜੋੜ ਮੇਲਾ ਸਮਝੇ, ਪਰ ਇਹ ਸੁਣ ਸਕਦਾ ਨਹੀਂ ਮੈਂ ਗੁਰੂ ਖਾਲਸਾ। ਗੁਰੂ ਖਾਲਸਾ ਜੀ ਏਕੇ ਵਿੱਚ ਹੋਵੇ ਤੇ ਚੜ੍ਹਦੀ ਕਲਾ ਵਿੱਚ ਹੋਵੇ। ਲੋ ਛੱਡ ਕੇ ਕਿ ਸਮਾਪਤੀ।
ਸਿੰਘਾਂ ਨਾਲ ਜਿਹੜੇ ਖੇਡਦੇ ਚਲਾਕੀਆਂ, ਕਿਸੇ ਦਾ ਨੀ ਪੰਥ ਨੇ ਲਿਹਾਜ਼ ਕਰਨਾ। ਅੱਜ ਸਮਾਂ।
ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਸ਼੍ਰੀ Chamkaur sahib ਦੇ।
Waheguru ji ਕੀ ਫਤਿਹ। ਮੇਰਾ ਨਾਮ
ਲਓ ਜੀ, ਇੱਧਰੋਂ ਚੱਲੇ ਅਸੀਂ ਕੱਚੀ ਗੜੀ ਆ ਸਾਹਿਬ, ਜਿੱਧਰ ਕੱਚੀ ਸ- ਗੜੀ ਕੱਚੀ ਗੜੀ ਆ ਜੀ। ਨਗਰ ਕੀਰਤਨ ਪਹੁੰਚਿਆ ਜੀ।